ਇੱਕ 3 ਤੋਂ 4 ਸਾਲ ਦੀ ਬੱਚੀ ਹੁੰਦੀ ਆ, ਉਹਨੂੰ ਕੰਨਾਂ ਤੋਂ ਸੁਣਨੋਂ ਹਟ ਜਾਂਦਾ ਆ ਤੇ ਡਾਕਟਰ ਦੇਖਦੇ ਨੇ ਵੀ ਕਿ ਇਹਨੂੰ ਕੰਨਾਂ ਤੋਂ ਸੁਣਨੋਂ ਕਿਉਂ ਹਟਦਾ। ਉਹਨਾਂ ਨੂੰ ਕੋਈ ਇਹ ਚੀਜ਼ ਬਾਰੇ ਸਮਝ ਨਹੀਂ ਲੱਗਦੀ। ਉਹ ਦਵਾਈ ਦਿੰਦੇ ਨੇ, ਠੀਕ ਹੋ ਜਾਂਦੀ ਆ ਤੇ ਕੰਨ ਨੇ ਜਿਹੜੇ ਉਹਦੇ ਸੁੱਜ ਜਾਂਦੇ ਨੇ, ਜਿਹਦੇ ਕਰਕੇ ਉਹਨੂੰ ਅੰਦਰੋਂ ਸੁਣਨੋਂ ਹਟ ਜਾਂਦਾ। ਨਾ ਉਹਦੇ ਮਾਂ-ਬਾਪ ਨੂੰ ਪਤਾ ਲੱਗ ਰਿਹਾ ਹੁੰਦਾ ਕਿ ਉਹਨਾਂ ਦੀ ਬੱਚੀ ਨੂੰ ਹੋ ਕੀ ਜਾਂਦਾ ਹੈ। ਇਹ ਪ੍ਰੋਬਲਮ ਉਹ ਬੜਾ ਟਾਈਮ ਫੇਸ ਕਰਦੇ ਨੇ। ਇੱਕ ਦਿਨ ਉਹਨਾਂ ਨੂੰ ਅਜਿਹਾ ਡਾਕਟਰ ਮਿਲਦਾ ਆ ਜਿਹੜਾ ਇਹ ਬਿਮਾਰੀ ਦਾ ਰੂਟ ਕਾਜ਼ ਲੱਭਦਾ ਆ। ਹੁੰਦਾ ਕੀ ਆ ਕਿ ਉਹ ਦੇਖਦੇ ਨੇ, ਪਹਿਲਾਂ ਛੋਟੇ-ਮੋਟੇ ਡਾਕਟਰਾਂ ਤੋਂ ਇਲਾਜ ਕਰਾਉਂਦੇ ਨੇ। ਇੱਕ ਦਿਨ ਉਹ ਬੜੇ ਸਪੈਸ਼ਲਿਸਟ ਡਾਕਟਰ ਕੋਲ ਚਲੇ ਜਾਂਦੇ ਨੇ ਤੇ ਉੱਥੇ ਦੂਜਾ ਡਾਕਟਰ ਬੈਠਾ ਹੁੰਦਾ ਜਿਹੜਾ ਕਿ ਸਾਈਕੈਟ੍ਰਿਸਟ ਹੁੰਦਾ, ਮੈਂਟਲ ਹੈਲਥ ਦਾ ਪ੍ਰੋਫੈਸ਼ਨਲ ਹੁੰਦਾ ਹੈ ਬਿਮਾਰੀਆਂ ਦਾ। ਉਹ ਜਾ ਕੇ ਉਹਨੂੰ ਆਪਣੀ ਗੱਲ ਦੱਸਦੇ ਨੇ ਕਿ ਉਹਨਾਂ ਦੀ ਬੱਚੀ ਨੂੰ ਐਵੇਂ ਐਵੇਂ ਕਰਕੇ ਪ੍ਰੋਬਲਮ ਆ ਰਹੀ ਆ, ਕਿ ਉਹਦੇ ਕੰਨ ਸੁੱਜ ਜਾਂਦੇ ਨੇ, ਦਵਾਈ ਦਿੰਦੇ ਆ, ਠੀਕ ਹੋ ਜਾਂਦੀ ਆ ਤੇ ਬੜੀ ਘਬਰਾਈ ਘਬਰਾਈ ਰਹਿੰਦੀ ਆ। ਤਾਂ ਉਹ ਜਿਹੜਾ ਸਪੈਸ਼ਲਿਸਟ ਹੁੰਦਾ, ਉਹ ਕਹਿੰਦਾ ਕਿ ਤੁਸੀਂ ਮੇਰੇ ਨਾਲ ਕੈਬਿਨ ਦੇ ਵਿੱਚ ਆਓ। ਜਦੋਂ ਉਹ ਆਪਣੀ ਗੱਲਬਾਤ ਸ਼ੁਰੂ ਕਰਦਾ ਡਾਕਟਰ ਉਹਨਾਂ ਦੇ ਨਾਲ, ਉਹ ਕਹਿੰਦਾ ਵੀ ਇਹ ਕਦੋਂ ਤੋਂ ਪ੍ਰੋਬਲਮ ਆਉਣ ਲੱਗੀ ਆ? ਤਾਂ ਉਹਦਾ ਜਿਹੜਾ ਫਾਦਰ ਹੁੰਦਾ, ਉਹ ਪਹਿਲਾਂ ਡਿਨਾਈ ਕਰਦਾ ਤੇ ਉਹਦੀ ਮਦਰ ਹੌਲੀ ਹੌਲੀ ਦੱਸਣਾ ਸ਼ੁਰੂ ਕਰਦੀ ਆ ਕਿ ਇਹ ਪ੍ਰੋਬਲਮ ਜਿਹੜੀ ਸਟਾਰਟਿੰਗ ਹੋਈ ਸੀ, ਇਹ ਉਸ ਦਿਨ ਤੋਂ ਹੋਈ ਸੀ। ਇੱਕ ਦਿਨ ਅਸੀਂ ਇਹਦੇ ਬੱਚੀ ਦੇ ਸਾਹਮਣੇ ਬਹੁਤ ਲੜ ਰਹੇ ਸੀ। ਗੱਲ ਇੰਨੀ ਜ਼ਿਆਦਾ ਵੱਧ ਜਾਂਦੀ ਆ, ਜਿਹੜੀ ਉਹ ਲੇਡੀ ਹੁੰਦੀ ਆ ਤੇ ਉਹ ਬੱਚੀ ਨੂੰ ਲੈ ਕੇ ਆਪਦੇ ਪੇਕੇ ਘਰ ਚਲੀ ਜਾਂਦੀ ਆ। ਉਸੇ ਰਾਤ ਜਿੱਦਣ ਉਹ ਆਪਣੇ ਪੇਕੇ ਘਰ ਪਹਿਲੇ ਦਿਨ ਜਾਂਦੀ ਆ, ਉਹ ਬੱਚੀ ਨੂੰ ਪ੍ਰੋਬਲਮ ਆਉਂਦੀ ਆ, ਮਤਲਬ ਕਿ ਉਹ ਕਹਿੰਦੀ ਮੇਰੇ ਕੰਨਾਂ ਦੇ ਵਿੱਚ ਦਰਦ ਹੋ ਰਿਹਾ। ਉਹ ਜਾ ਕੇ ਡਾਕਟਰ ਨੂੰ ਆਪਣੇ ਪਿੰਡਾਂ ਵਾਲੇ ਜਿਵੇਂ ਹੁੰਦਾ ਹੀ ਆ, ਉਹ ਪਿੰਡਾਂ ਵਿੱਚ ਦਿਖਾਉਂਦੀ ਆ ਜਾ ਕੇ ਕਿ ਕੀ ਹੋਇਆ। ਉਹ ਸਵੈਲਿੰਗ ਥੋੜ੍ਹੀ ਬਹੁਤੀ ਹੁੰਦੀ ਆ, ਥੋੜ੍ਹਾ ਬਹੁਤਾ ਸੋਜਾ ਆਇਆ ਹੁੰਦਾ। ਉਹ ਡਾਕਟਰ ਦਵਾਈ ਦੇ ਦਿੰਦਾ, ਪਰ ਉਹ ਬੱਚੀ ਨੂੰ ਕੋਈ ਫਰਕ ਨਹੀਂ ਪੈਂਦਾ। ਅਗਲੇ ਦਿਨ ਉਹ ਕਿਸੇ ਹੋਰ ਡਾਕਟਰ ਨੂੰ ਦਿਖਾਉਂਦੇ ਨੇ ਤਾਂ ਬੱਚੀ ਦਾ ਉਹ ਸੋਜਾ ਰੁਕ ਜਾਂਦਾ। ਕੁਝ ਕੁ ਸਮੇਂ ਬਾਅਦ ਫਿਰ ਵੀ ਉਹਨੂੰ ਸੋਜਾ ਆ ਜਾਂਦਾ, ਮਤਲਬ ਕਿ ਸੋਜਾ ਇੰਨਾ ਜ਼ਿਆਦਾ ਵੱਧ ਜਾਂਦਾ ਸੀ ਕਿ ਬੱਚੀ ਨੂੰ ਸੁਣਨੋਂ ਹਟ ਜਾਂਦਾ ਸੀ। ਚਲੋ, ਸਾਰੀਆਂ ਗੱਲਾਂ ਠੀਕ ਹੋ ਗਈਆਂ, ਸਮਾਂ ਲੰਘਦਾ ਗਿਆ, ਬੱਚੀ ਠੀਕ ਹੋ ਜਾਇਆ ਕਰੇ, ਐਵੇਂ ਪ੍ਰੋਬਲਮ ਚੱਲਦੀ ਰਹੀ। ਮਾਂ-ਬਾਪ ਵੀ ਦੋਨੋਂ ਇਕੱਠੇ ਰਹਿਣ ਲੱਗ ਜਾਂਦੇ ਨੇ। ਪਰ ਇੱਕ ਦਿਨ ਕੀ ਹੁੰਦਾ, ਜਦੋਂ ਕਹਿੰਦੇ ਨੇ ਕਿ ਡਾਕਟਰ ਕਿਸੇ ਸਪੈਸ਼ਲਿਸਟ ਨੂੰ ਦਿਖਾਉਂਦੇ ਆ, ਤਾਂ ਫਿਰ ਉਹ ਇਹ ਡਾਕਟਰ ਕੋਲੇ ਆਉਂਦੇ ਨੇ। ਫਿਰ ਇਹ ਡਾਕਟਰ ਕਹਿੰਦਾ, ਤੁਹਾਡੀ ਲੜਾਈ ਨੂੰ ਦੇਖਦੇ ਹੋਏ ਬੱਚੀ ਦੇ ਮਨ ਦੇ ਵਿੱਚ ਇੱਕ ਥਾਟ ਬਣ ਗਿਆ ਕਿ ਮੇਰੇ ਮਾਂ-ਬਾਪ ਹੁਣ ਸ਼ਾਇਦ ਕਦੇ ਵੀ ਇਕੱਠੇ ਨਹੀਂ ਹੋਣਗੇ। ਤੇ ਉਹਦੇ ਫਾਦਰ ਪ੍ਰਤੀ ਬੜੀ ਨੈਗੇਟਿਵ ਫੀਲਿੰਗ ਆਈ ਕਿ ਇਹ ਡੋਮੀਨੇਟ ਕਰਦਾ, ਕਿ ਇਹ ਇੱਕ ਬੁਰਾ ਇਨਸਾਨ ਆ ਜਿਹੜਾ ਮੇਰੀ ਮਾਂ ਨੂੰ ਮਤਲਬ ਕਿ ਬੁਰਾ ਬਿਹੇਵੀਅਰ ਕਰਦਾ ਆ। ਸੋ ਇਸ ਤਰੀਕੇ ਨਾਲ ਉਹ ਬੱਚੀ ਦੇ ਮਨ ਦੇ ਵਿੱਚ ਇਮੇਜ ਬਣ ਜਾਂਦੀ ਆ। ਉਹ ਡਾਕਟਰ ਕਹਿੰਦਾ ਹੈ ਕਿ ਤੁਸੀਂ ਆਪਸ ਦੇ ਵਿੱਚ ਇਕੱਠੇ ਰਹੋ, ਇਹਨੂੰ ਸਮਝਾਓ। ਉਹ ਚਲੋ ਆਪਦਾ ਟ੍ਰੀਟਮੈਂਟ ਸ਼ੁਰੂ ਕਰਦਾ, ਬੱਚੀ ਨਾਰਮਲ ਹੋ ਜਾਂਦੀ ਆ। ਤੇ ਉਸ ਤੋਂ ਬਾਅਦ ਉਹ ਮਾਂ-ਬਾਪ ਨੂੰ ਕਹਿੰਦਾ ਕਿ ਤੁਸੀਂ ਇਸ ਬੱਚੀ ਨਾਲ ਕੰਮ ਕਰਨਾ ਹੈ, ਮਤਲਬ ਕਿ ਮਾਂ ਨੂੰ ਕਹਿੰਦਾ ਆ ਕਿ ਵੀ ਤੂੰ ਇਹਨੂੰ ਆਪਣੇ ਫਾਦਰ ਪ੍ਰਤੀ ਥੋੜ੍ਹਾ ਜਿਹਾ ਨਾ ਪਿਆਰ ਜਗਾਉਣਾ ਹੈ, ਤੇ ਫਾਦਰ ਨੂੰ ਵੀ ਕਹਿੰਦਾ ਕਿ ਇਹਨੂੰ ਜ਼ਿਆਦਾ ਪਿਆਰ ਕਰਨਾ ਹੈ, ਅੱਜ ਤੋਂ ਬਾਅਦ ਕਿਸੇ ਵੀ ਚੀਜ਼ ਪਿੱਛੇ ਇਹਨੂੰ ਝਿੜਕਣਾ ਵਗੈਰਾ ਨਹੀਂ ਹੈਗਾ, ਤਾਂ ਕਿ ਬੱਚੀ ਦੇ ਮਨ ਦੇ ਵਿੱਚੋਂ ਡਰ ਨਿਕਲੇ ਤੇ ਇਹਦੇ ਸਾਹਮਣੇ ਹਮੇਸ਼ਾ ਪਿਆਰ ਦੇ ਵਿੱਚ ਰਹਿਣਾ, ਲੜਾਈ ਕਦੇ ਨਹੀਂ ਕਰਨੀ ਹੈ। ਐਟ the and ਉਹ ਬੱਚੀ ਬਿਲਕੁਲ ਠੀਕ ਹੋ ਜਾਂਦੀ ਆ, ਪਰ ਉਹ ਬੱਚੀ ਦੇ ਮਨ ਦੇ ਵਿੱਚ ਵੀ ਜਦੋਂ ਉਹ ਵੱਡੀ ਹੋ ਜਾਂਦੀ ਆ, ਤਾਂ ਵੀ ਉਹਦੀ ਬੱਚੀ ਦੇ ਮਨ ਦੇ ਵਿੱਚ ਉਹ ਆਪਣੇ ਪਿਓ ਪ੍ਰਤੀ ਫਿਰ ਵੀ ਡਰ ਕਿਤੇ ਨਾ ਕਿਤੇ ਬਣਿਆ ਰਹਿੰਦਾ ਆ। ਸੋ ਇਹ ਤੋਂ ਆਪਾਂ ਨੂੰ ਇਹ ਸਿੱਖਣ ਨੂੰ ਮਿਲਦਾ ਆ ਇਸ ਕੇਸ ਤੋਂ ਕਿ ਬੱਚੇ ਦੇ ਸਾਹਮਣੇ ਕਦੇ ਵੀ ਨਹੀਂ ਲੜਨਾ ਚਾਹੀਦਾ। ਕੋਈ ਪਤਾ ਨਹੀਂ ਉਹ ਚੀਜ਼ ਬੱਚੇ ਦੇ ਮਨ ਦੇ ਵਿੱਚ ਕਿੰਨੀ ਕੁ ਜ਼ਿਆਦਾ ਡੂੰਘਾਈ ਤੱਕ ਸੱਟ ਮਾਰ ਜੇ ਤੇ ਅੱਗੇ ਜਾ ਕੇ ਉਹਨੂੰ ਕਿੰਨੀ ਕੁ ਜ਼ਿਆਦਾ ਪ੍ਰੋਬਲਮ ਆ ਜੇ। ਸੋ ਇਸ ਚੀਜ਼ ਨੂੰ ਬੜਾ ਧਿਆਨ ਦੇ ਨਾਲ ਦੇਖਣਾ ਚਾਹੀਦਾ ਕਿ ਬੱਚਿਆਂ ਸਾਹਮਣੇ ਪੇਰੈਂਟਸ ਨੂੰ ਬੁਰੀ ਸ਼ਬਦਾਵਲੀ ਹਨਾ ਤੇ ਲੜਾਈ ਝਗੜੇ ਤੋਂ ਦੂਰ ਰਹਿਣਾ ਚਾਹੀਦਾ ਹੈ, ਕਿਉਂ ਕਰਕੇ ਜਿਹੜੇ ਬੱਚੇ ਡੋਮੈਸਟਿਕ ਵਾਇਲੈਂਸ ਦੇ ਵਿੱਚ ਪਲੇ ਹੁੰਦੇ ਨੇ, ਉਹ ਬੱਚੇ ਮਾਨਸਿਕ ਤੌਰ ਤੇ ਜ਼ਿਆਦਾਤਰ ਦੇਖੇ ਜਾਂਦੇ ਨੇ ਕਿ ਕਮਜ਼ੋਰ ਰਹਿ ਜਾਂਦੇ ਨੇ।